ਹੈਲੋ ਫਰੈਂਡ, ਅੱਜ ਅਸੀਂ ਆਏ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਬਾਬਾ ਬਕਾਲਾ ਸਾਹਿਬ। ਬਾਬਾ ਬਕਾਲਾ ਸਾਹਿਬ ਦੇ ਵਿੱਚ ਵੀ ਇਦਾਂ ਹੀ ਫੁੱਲਾਂ ਦੀ ਸਜਾਵਟ ਕੀਤੀ ਹੋਈ ਹੈ, ਜਿੱਦਾਂ ਕਿ ਹਰ ਇੱਕ ਗੁਰਦੁਆਰੇ 'ਚ ਹੈ। ਤੁਹਾਨੂੰ ਉੱਧਰਲੀ ਸਾਈਡ ਵੀ ਦਿਖਾਵਾਂਗੇ। ਇੱਧਰ ਕੁਛ ਤਿਆਰ ਹੁੰਦਾ ਪਿਆ, ਕੰਮ ਚੱਲਦਾ ਪਿਆ ਬਾਬਾ ਜੀ ਦਾ। ਤੁਹਾਨੂੰ ਅਜਾਇਬ ਘਰ ਦੇ ਦਰਸ਼ਨ ਕਰਾਉਂਦੇ ਆ ਜੀ, ਦੇਖੋ। ਬਹੁਤ ਹੀ ਵਧੀਆ ਬਣਿਆ ਆ ਬਾਬਾ ਜੀ ਦਾ। ਮਾਤਾ ਨਾਨਕੀ ਜੀ ਹਾਲ। ਇੱਧਰ ਜੀ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ। ਚਲੋ ਲਾਈਨ 'ਚ। ਆ ਸਾਰਾ ਗੁਰਦੁਆਰਾ ਸਾਹਿਬ ਦਾ ਵਿਊ, ਬਾਬਾ ਬਕਾਲਾ ਸਾਹਿਬ, ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ, ਨੌਵੀਂ ਪਾਤਸ਼ਾਹੀ, ਨਿਸ਼ਾਨ ਸਾਹਿਬ। ਇੱਥੇ ਬਹੁਤ ਸਾਰੇ ਫੁੱਲ ਤੇ ਹਰ ਤਰ੍ਹਾਂ ਦੇ ਫਲਾਵਰ ਜਿਹੜੇ ਆ ਲੱਗੇ ਹੋਏ ਆ। ਦੇਖੋ, ਤੁਸੀਂ ਦੇਖ ਸਕਦੇ। ਬਹੁਤ ਹੀ ਵਧੀਆ ਡੈਕੋਰੇਟ ਕੀਤਾ ਹੋਇਆ ਬਾਬਾ ਜੀ ਨੇ ਗੁਰਦੁਆਰਾ ਸਾਹਿਬ। ਬਹੁਤ ਹੀ ਵਧੀਆ, ਬਹੁਤ ਵਧੀਆ ਵਿਊ। ਸੰਗਤ ਦੇਖੋ, ਦਰਸ਼ਨ ਕਰੋ ਜੀ ਸੰਗਤ ਦੇ।
ਬਸ ਇਹ ਇੰਨੀ ਜਿਹੜੀ ਜਗ੍ਹਾ ਆ, ਸਾਰੀ ਗਮਲਿਆਂ ਵਾਸਤੇ ਹੀ ਰੱਖੀ ਹੋਈ ਆ। ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਗਮਲੇ, ਹਰ ਤਰ੍ਹਾਂ ਦਾ ਫਲਾਵਰ, ਹਰ ਤਰ੍ਹਾਂ ਦੇ ਗਮਲੇ ਜਿਹੜੇ ਇਹਨਾਂ ਨੇ ਸਜਾਏ ਹੋਏ ਆ ਜੀ। ਸੇਵਾਦਾਰ ਪੂਰੀ ਮਿਹਨਤ ਦੇ ਨਾਲ, ਪਿਆਰ ਦੇ ਨਾਲ ਸੇਵਾ ਕਰਦੇ ਆ। ਹੁਣ ਅਸੀਂ ਚੱਲੇ ਆਂ ਜੀ ਘਰ ਨੂੰ ਵਾਪਸ। ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। ਸੋ thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।